ਹਾਂਜੀ ਦੋਸਤੋ, ਅੱਜ ਗੱਲ ਕਰਦੇ ਹਾਂ ਸਿੱਖ ਪੰਥ ਦੇ ਰੋਸ਼ਨ ਦਿਮਾਗ ਮੰਨੇ ਜਾਂਦੇ ਭਾਈ ਹਰਮਿੰਦਰ ਸਿੰਘ ਜੀ ਸੰਧੂ, ਜਨਰਲ ਸਕੱਤਰ, ਆਲ ਇੰਡੀਆ ਸਿੱਖ ਸਟੂਡੈਂਟ ਫੈਡਰੇਸ਼ਨ। ਦੋਸਤੋ, ਇੱਕ ਧੜੇ ਦੇ ਵਿੱਚ ਉਹਨਾਂ ਨੂੰ ਰੋਸ਼ਨ ਦਿਮਾਗ ਮੰਨਿਆ ਜਾਂਦਾ ਹੈ, ਸੰਤਾਂ ਦੇ ਅਤ ਨਜ਼ਦੀਕੀ ਸੀ। ਸੰਤ ਭਿੰਡਰਾਂ ਵਾਲਿਆਂ ਦੀਆਂ ਤਸਵੀਰਾਂ ਉਹਨਾਂ ਦੇ ਨਾਲ ਆਮ ਦੇਖੀਆਂ ਜਾਂਦੀਆਂ। ਹਰਮੰਦਰ ਸਿੰਘ ਸੰਧੂ ਨੂੰ ਬਹੁਤ ਪਿਆਰ ਕਰਦੇ ਸੀ ਸੰਤ ਭਿੰਡਰਾਂ ਵਾਲੇ, ਪਰ ਹਰਮੰਦਰ ਸਿੰਘ ਸੰਧੂ ਦਾ ਕਤਲ ਕਰਨ ਵਾਲੇ ਉਹਨਾਂ ਨੂੰ ਕਹਿੰਦੇ ਸੀ ਕਿ ਉਹ ਸਰਕਾਰ ਨਾਲ ਮਿਲੇ ਹੋਏ ਸੀ, ਏਜੰਸੀਆਂ ਦੇ ਬੰਦੇ ਸੀ, ਸੰਤਾਂ ਨੂੰ ਮਰਵਾਉਣਾ ਚਾਹੁੰਦੇ ਸੀ। ਮਾਨਾਂ ਵਾਲੇ ਕਾਂਡ ਦੇ ਵਿੱਚ ਉਹਨਾਂ ਨੇ ਕੋਈ ਚੁਰਾਸੀ ਵਿੱਚ ਗੋਲੀ ਨਹੀਂ ਚਲਾਈ, ਉਹ ਆਪ ਦੇ ਆਪ ਗ੍ਰਿਫਤਾਰ ਹੋ ਗਏ। ਇਸ ਤਰ੍ਹਾਂ ਦੀਆਂ ਜਿਹੜੀਆਂ ਦੋਸਤੋ ਉਹਨਾਂ ਦੇ ਉੱਤੇ ਟੀਕਾ ਟਿੱਪਣੀਆਂ ਵੀ ਕੀਤੀਆਂ ਜਾਂਦੀਆਂ ਹਰਮੰਦਰ ਸੰਧੂ ਤੇ। ਉਹਨਾਂ ਦੇ ਕਤਲ ਨੂੰ ਜਾਇਜ਼ ਠਹਿਰਾਇਆ ਜਾਂਦਾ ਹੈ। ਉੱਨੀ ਸੌ ਨੱਬੇ ਵਿੱਚ ਉਹਨਾਂ ਦਾ ਕਤਲ ਹੋ ਗਿਆ ਸੀ, ਚੌਵੀ ਜਨਵਰੀ ਉੱਨੀ ਸੌ ਨੱਬੇ ਨੂੰ, ਜਦੋਂ ਛੱਬੀ ਜਨਵਰੀ ਤੋਂ ਉਹਨਾਂ ਨੇ ਖਾਲਸਾ ਪੰਚਾਇਤਾਂ ਪੰਜਾਬ ਦੇ ਵਿੱਚ ਬਣਾਉਣ ਦਾ ਐਲਾਨ ਕਰ ਦਿੱਤਾ ਸੀ। ਸ਼ਾਇਦ ਉਹਨਾਂ ਦੀ ਸਿਆਸਤ ਨੂੰ ਉਹਨਾਂ ਜਥੇਬੰਦੀਆਂ ਨੇ ਨਹੀਂ ਮੰਨਿਆ, ਉਹਨਾਂ ਦਾ ਅਗਾਊਂ ਵਧੂਪਣਾ ਸ਼ਾਇਦ ਸਿਆਸਤ ਵਿੱਚ ਆਉਣਾ ਉਹਨਾਂ ਨੂੰ ਠੀਕ ਨਾ ਲੱਗਿਆ। ਅੱਜ ਦੋਸਤੋ ਜਿਹੜੀ ਮੈਂ ਗੱਲ ਕਰਨ ਲੱਗਿਆ, ਬੜੀ ਮਿਹਨਤ ਦੇ ਨਾਲ ਇਹ ਚੀਜ਼ ਮੈਂ ਲੱਭੀ ਹੈ। ਇਹ ਹੈ ਭਾਈ ਹਰਮਿੰਦਰ ਸਿੰਘ ਸੰਧੂ ਵੱਲੋਂ ਅਗਸਤ ਉੱਨੀ ਸੌ ਅਠਾਸੀ ਦੇ ਵਿੱਚ ਜਦੋਂ ਉਹ ਜੋਧਪੁਰ ਜੇਲ੍ਹ ਦੇ ਵਿੱਚ ਬੰਦ ਸੀ, ਹੋਰ ਵੀ ਉਹਨਾਂ ਨਾਲ ਬਹੁਤ ਸਾਰੇ ਆਗੂ ਸੀ ਫੈਡਰੇਸ਼ਨ ਦੇ। ਉੱਨੀ ਸੌ ਅਠਾਸੀ ਦੇ ਵਿੱਚ ਜਦੋਂ ਉਹ ਜੋਧਪੁਰ ਦੀ ਜੇਲ੍ਹ 'ਚ ਬੰਦ ਸੀ, ਉਹਨਾਂ ਨੇ ਇੱਕ ਚਿੱਠੀ ਲਿਖੀ ਸੀ ਉਸ ਸਮੇਂ ਦੇ ਭਾਰਤ ਦੇ ਪ੍ਰਧਾਨ ਮੰਤਰੀ ਰਾਜੀਵ ਗਾਂਧੀ ਨੂੰ। ਦੋਸਤੋ, ਰਾਜੀਵ ਗਾਂਧੀ ਨੂੰ ਜਿਹੜੀ ਉਹਨਾਂ ਨੇ ਚਿੱਠੀ ਲਿਖੀ ਸੀ, ਉਸ ਚਿੱਠੀ ਨੂੰ ਹੂਬਹੂ ਮੈਂ ਤੁਹਾਡੇ ਸਾਹਮਣੇ ਰੱਖਣੀ ਚਾਹੁੰਦਾ। ਚਿੱਠੀ ਭਾਵੇਂ ਬਹੁਤੀ ਵੱਡੀ ਹੈ, ਕਈ ਪੇਜਾਂ ਦੀ ਹੈ, ਪਰ ਫਿਰ ਵੀ ਆਪਾਂ ਕੋਸ਼ਿਸ਼ ਕਰਾਂਗੇ ਕਿ ਦੋ ਤਿੰਨ ਲੜੀਆਂ ਦੇ ਵਿੱਚ ਉਸ ਚਿੱਠੀ ਨੂੰ ਆਪਾਂ ਕਹਿ ਸਕੀਏ। ਹਰਮਿੰਦਰ ਸਿੰਘ ਸੰਧੂ ਦਾ ਇੱਥੋਂ ਪਤਾ ਚੱਲਦਾ ਕਿ ਅਸਲ ਦੇ ਵਿੱਚ ਹਰਮਿੰਦਰ ਸਿੰਘ ਸੰਧੂ ਕੀ ਸੀ, ਕੀ ਉਹ ਸਰਕਾਰ ਨਾਲ ਏਜੰਸੀਆਂ ਨਾਲ ਮਿਲਿਆ ਸੀ, ਜਾਂ ਇਸ ਚਿੱਠੀ ਦੀ ਤਵਾਰੀਖ ਤੋਂ ਪੜ੍ਹ ਕੇ ਪਤਾ ਚੱਲਦਾ ਹੈ ਕਿ ਉਹਦੇ ਅੰਦਰ ਸਿੱਖੀ ਦਾ ਦਰਦ ਸੀ, ਉਹ ਸੱਚਾ ਤੇ ਸੁੱਚਾ ਆਗੂ ਸੀ, ਉਹ ਬਿਲਕੁਲ ਦੋਸਤੋ ਰੋਸ਼ਨ ਦਿਮਾਗ ਆਗੂ ਸੀ। ਮੈਂ ਬਹੁਤੀ ਗੱਲ ਨਾ ਕਰਾਂ, ਉਹਨਾਂ ਨੇ ਜੋਧਪੁਰ ਦੇ ਵਿੱਚੋਂ ਉੱਨੀ ਸੌ ਅਠਾਸੀ ਦੇ ਵਿੱਚ ਇੱਕ ਰਾਜੀਵ ਗਾਂਧੀ ਨੂੰ ਜਿਹੜੀ ਚਿੱਠੀ ਲਿਖੀ ਹੈ, ਉਹਦੇ ਵਿੱਚ ਉਹਨੇ ਲਿਖਿਆ ਕਿ ਸ਼੍ਰੀਮਾਨ ਪ੍ਰਧਾਨ ਮੰਤਰੀ ਸਾਹਿਬ ਜੀ, ਭਾਵੇਂ ਤੁਹਾਨੂੰ ਰੋਜ਼ਾਨਾ ਦੀ ਡਾਕ ਦੇ ਵਿੱਚ ਬੜੀਆਂ ਢੇਰ ਸਾਰੀਆਂ ਚਿੱਠੀਆਂ ਮਿਲਦੀਆਂ ਹੋਣਗੀਆਂ, ਪਰ ਇਹ ਚਿੱਠੀ ਦਾ ਵਿਸ਼ਾ ਵਸਤੂ ਉਹਨਾਂ ਚਿੱਠੀਆਂ ਵਰਗਾ ਨਹੀਂ। ਮਤ ਕਿਤੇ ਭੁਲੇਖੇ ਦੇ ਨਾਲ ਇਹਨੂੰ ਵੀ ਚਿੱਠੀਆਂ ਦੇ ਢੇਰ ਵਿੱਚ ਸੁੱਟ ਦਵੋ। ਇਹ ਚਿੱਠੀ ਬੇਮਿਸਾਲ ਅਤੇ ਅਨੂਠੀ ਹੈ। ਮੈਂ ਪੰਜਾਬ ਵਿੱਚ ਵਾਪਰ ਰਹੀਆਂ ਭਿਆਨਕ ਘਟਨਾਵਾਂ ਅਤੇ ਤੁਹਾਡੀ ਘਾਇਲ ਹਿਰਦਿਆਂ ਦੇ ਪ੍ਰਤੀ ਕਠੋਰ ਤੇ ਫਿਰਕੂ ਸੋਚ ਨੂੰ ਇੱਕ ਭੁਲੱਕੜ ਦਰਸ਼ਕ ਬਣ ਕੇ ਵੇਖਣ ਨੂੰ ਆਪਣੀ ਤਕੀਦ ਨੂੰ ਦਬਾ ਨਹੀਂ ਸਕਦਾ। ਭਾਵ ਮੈਂ ਜਿਹੜੇ ਵਿਚਾਰ ਹੈ ਉਹ ਅੰਦਰ ਨਹੀਂ ਰੱਖ ਸਕਦਾ। ਉਹਨੂੰ ਮੈਂ ਤੁਹਾਨੂੰ ਚਿੱਠੀ ਦੇ ਵਿੱਚ ਕਹਿਣਾ ਚਾਹੁੰਦਾ ਜੋ ਪੰਜਾਬ ਦੇ ਵਿੱਚ ਦੁਖਾਂਤ ਵਾਪਰ ਰਿਹਾ ਹੈ ਤੇ ਗੁਰੂ ਦੀ ਬਾਣੀ ਅਨੁਸਾਰ ਮੈਂ ਫੈਸਲਾ ਕੀਤਾ ਹੈ ਕਿ ਪ੍ਰਥਮੇ ਮਤਾ ਪੱਤਰੀ ਚਲਾਓ ਕਿ ਮੈਂ ਤੁਹਾਨੂੰ ਚਿੱਠੀ ਪਾ ਕੇ ਤੁਹਾਡੇ ਨਾਲ ਗੱਲਬਾਤ ਕਰਾਂ। ਉੱਨੀ ਸੌ ਚੁਰਾਸੀ ਤੋਂ ਚੁਰਾਸੀ ਤੋਂ ਤਿੰਨ ਸੌ ਤੋਂ ਵੱਧ ਸਿੱਖ ਇਹ ਦੋਸ਼ ਲਗਾ ਕੇ ਤੁਸੀਂ ਜੋਧਪੁਰ ਦੀ ਜੇਲ੍ਹ ਵਿੱਚ ਡੱਕੇ ਹੋਏ ਹੈ। ਉੱਨੀ ਸੌ ਚੁਰਾਸੀ ਤੋਂ ਬਾਅਦ ਤੁਸੀਂ ਤਿੰਨ ਸੌ ਸਿੱਖਾਂ ਨੂੰ ਜੋਧਪੁਰ ਦੀ ਜੇਲ੍ਹ ਵਿੱਚ ਡੱਕਿਆ ਹੋਇਆ ਹੈ ਕਿ ਇਹਨਾਂ ਨੇ ਭਾਰਤ ਸਰਕਾਰ ਦੇ ਵਿਰੁੱਧ ਹਥਿਆਰਬੰਦ ਸੰਘਰਸ਼ ਕੀਤਾ, ਜੱਦੋ-ਜਹਿਦ ਕੀਤੀ ਅਤੇ ਮੈਨੂੰ ਆਪਰੇਸ਼ਨ ਬਲੂ ਸਟਾਰ ਦਾ ਮੁੱਖ ਦੋਸ਼ੀ ਤੁਸੀਂ ਨਾਮਜ਼ਦ ਕੀਤਾ ਹੋਇਆ ਹੈ, ਜਿਸ ਨੂੰ ਮੌਤ ਤੱਕ ਦੀ ਸਜ਼ਾ ਹੋ ਸਕਦੀ ਹੈ। ਸੰਧੂ ਸਾਹਿਬ ਕਹਿੰਦੇ ਮੈਨੂੰ ਪਤਾ ਹੈ ਮੌਤ ਤੱਕ ਦੀ ਸਜ਼ਾ ਹੋ ਸਕਦੀ ਹੈ, ਪਰ ਮੈਨੂੰ ਕੋਈ ਅਫਸੋਸ ਤੇ ਪਛਤਾਵਾ ਨਹੀਂ, ਕਿਉਂਕਿ ਮੈਂ ਆਪਣੇ ਪਵਿੱਤਰ ਸਥਾਨ ਸ਼੍ਰੀ ਹਰਿਮੰਦਰ ਸਾਹਿਬ ਦੀ ਪਵਿੱਤਰਤਾ ਦੀ ਰੱਖਿਆ ਕਰਨ ਦੇ ਵਾਸਤੇ ਆਪਣਾ ਫਰਜ਼ ਨਿਭਾਇਆ ਹੈ। ਕਹਿੰਦੇ ਮੇਰੇ ਵਾਸਤੇ ਇਹ ਮੌਤ ਇੱਕ ਵਰਦਾਨ ਹੋਵੇਗੀ। ਮੌਤ ਜ਼ਿੰਦਗੀ ਵਿੱਚ ਸਭ ਤੋਂ ਵੱਡਾ ਨੁਕਸਾਨ ਨਹੀਂ ਹੁੰਦਾ, ਜਿਵੇਂ ਨਾਰਮਜ ਕਜ਼ਨਜ ਕਹਿੰਦੇ ਠੀਕ ਕਹਿੰਦਾ, ਸਭ ਤੋਂ ਵੱਡਾ ਨੁਕਸਾਨ ਉਹ ਹੁੰਦਾ ਹੈ ਜੋ ਸਾਡੇ ਅੰਦਰ ਮਰ ਰਿਹਾ ਹੋਵੇ। ਜਦੋਂ ਅਸੀਂ ਜਿਉਂਦੇ ਹਾਂ, ਅਸੀਂ ਉਸ ਦਿਨ ਦੀ ਉਡੀਕ ਕਰ ਰਹੇ ਹਾਂ ਜਦੋਂ ਸਾਨੂੰ ਫਾਂਸੀ ਦੇ ਰੱਸੇ ਦੀ ਗੰਢ ਚੁੰਮਣ ਲਈ ਫਾਂਸੀ ਦੇ ਤਖਤੇ ਤੇ ਲਿਜਾਇਆ ਜਾਵੇਗਾ। ਦੋਸਤੋ, ਹਰਮੰਦਰ ਸਿੰਘ ਸੰਧੂ ਕੋਈ ਮੌਤ ਤੋਂ ਡਰਦੇ ਨਹੀਂ ਸੀ। ਉਹਨਾਂ ਨੇ ਚਿੱਠੀ ਵਿੱਚ ਲਿਖਿਆ, ਕਹਿੰਦੇ ਮੌਤ ਦੇ ਉਹ ਫਾਂਸੀ ਦੇ ਫੰਦੇ ਨੂੰ ਅਸੀਂ ਉਡੀਕ ਰਹੇ ਹਾਂ, ਕਹਿੰਦੇ ਚੁੰਮ ਕੇ ਆਪਣੇ ਗਲ ਦੇ ਵਿੱਚ ਪਾਵਾਂਗੇ। ਮੇਰੀ ਇਹ ਦ੍ਰਿੜ ਇੱਛਾ ਕਿ ਮੈਂ ਤੁਹਾਡੀਆਂ ਸਿੱਖਾਂ ਤੇ ਦਮਨ ਕਰਨ ਵਾਲੀਆਂ ਨੀਤੀਆਂ, ਜਿਨ੍ਹਾਂ ਨੂੰ ਨਾ ਬਰਦਾਸ਼ਤ ਹੋਣ ਦੀ ਹੱਦ ਤੱਕ ਪਰੇਸ਼ਾਨ ਕੀਤਾ ਗਿਆ, ਉੱਤੇ ਆਪਣੀ ਤੀਬਰ ਵੇਦਨਾ ਪ੍ਰਗਟ ਕਰਨ ਤੋਂ ਗੁਰੇਜ਼ ਨਾ ਕਰਾਂ।
ਆਪਣੇ ਅਲੰਕ੍ਰਿਤ ਭਾਸ਼ਣਾਂ ਵਿੱਚ ਤੁਸੀਂ ਧਰਮ ਨਿਰਪੱਖ ਤੇ ਲੋਕਤੰਤਰ ਦੇ ਹਾਮੀ ਹੋਣ ਦੀਆਂ ਡੀਂਗਾਂ ਮਾਰਦੇ ਹੋ ਅਤੇ ਸੰਸਾਰ ਦੇ ਅੱਤਿਆਚਾਰਾਂ ਦੇ ਸਤਾਏ ਲੋਕਾਂ ਦੇ ਰੱਖਿਅਕ ਹੋਣ ਦਾ ਦਾਅਵਾ ਕਰਦੇ ਹੋ, ਪਰ ਹੈ ਕਹਿੰਦੇ ਵਰਤਾਓ ਸਭ ਕੁਝ ਇਸ ਦੇ ਉਲਟ ਹੈ ਬਿਲਕੁਲ। ਤੇ ਮੈਂ ਤੁਹਾਡੇ ਸਾਹਮਣੇ ਕੁਝ ਸੱਚਾਈਆਂ ਰੱਖ ਰਿਹਾ। ਤੁਸੀਂ ਧਰਮ ਨਿਰਪੱਖ ਹੋਣ ਦਾ ਦਾਅਵਾ ਕਰਦੇ ਹੋ, ਪਰ ਧਰਮ ਨਿਰਪੱਖਤਾ ਤੁਹਾਡੇ ਲਈ ਸਿਰਫ ਢੋਂਗ ਹੈ, ਜਦੋਂ ਕਿ ਅੰਦਰ ਖਾਤੇ ਤੁਸੀਂ ਫਿਰਕੂ ਵੋਟਾਂ ਦੇ ਵਪਾਰੀਆਂ ਨਾਲ ਸੌਦੇਬਾਜ਼ੀ ਕਰਦੇ ਹੋ। ਸਾਰਾ ਸੰਸਾਰ ਜਾਣਦਾ ਕਿ ਪੰਜ ਹਜ਼ਾਰ ਸਿੱਖਾਂ ਦੇ ਖੂਨ ਦਾ ਤਿਲਕ ਲਾ ਕੇ ਤੁਹਾਨੂੰ ਭਾਰਤ ਦੇ ਰਾਜ ਤਖਤ ਤੇ ਬਿਠਾਇਆ ਗਿਆ। ਦੋਸਤੋ, ਕਿੱਡੀ ਵੱਡੀ ਗੱਲ ਆਖੀ ਹਰਮੰਦਰ ਸੰਧੂ ਨੇ। ਕਹਿੰਦੇ ਜਦੋਂ ਤੁਸੀਂ ਪ੍ਰਧਾਨ ਮੰਤਰੀ ਬਣੇ ਹੋ, ਕਹਿੰਦੇ ਪੰਜ ਹਜ਼ਾਰ ਸਿੱਖਾਂ ਦਾ ਦਿੱਲੀ ਦੀਆਂ ਗਲੀਆਂ ਵਿੱਚ ਕਹਿੰਦੇ ਉਹਨਾਂ ਦੀ ਸ਼ਿਕਾਰ ਖੇਡਿਆ ਗਿਆ ਤੇ ਪੰਜ ਹਜ਼ਾਰ ਸਿੱਖਾਂ ਦੇ ਖੂਨ ਦਾ ਤਿਲਕ ਲਾ ਕੇ ਤੁਹਾਨੂੰ ਪ੍ਰਧਾਨ ਮੰਤਰੀ ਦੀ ਜਿਹੜੀ ਕੁਰਸੀ ਹੈ ਉਹਦੇ ਉੱਤੇ ਬਿਠਾਇਆ ਗਿਆ, ਜਿਹੜੇ ਕਿ ਨਵੰਬਰ ਉੱਨੀ ਸੌ ਚੁਰਾਸੀ ਦੇ ਦੰਗਿਆਂ ਵਿੱਚ ਕਤਲ ਹੋਏ ਸਨ। ਇਹਨਾਂ ਦੰਗਿਆਂ ਨੂੰ ਐਚ ਕੇ ਐਲ ਭਗਤ, ਸੱਜਣ ਕੁਮਾਰ ਤੇ ਜਗਦੀਸ਼ ਕੁਮਾਰ ਟਾਈਟਲਰ ਵਰਗੇ ਤੁਹਾਡੇ ਖੁਸ਼ਾਮਦੀਆਂ ਨੇ ਭੜਕਾਇਆ ਸੀ, ਪਰੰਤੂ ਸਿੱਖਾਂ ਦੇ ਮਨਾਂ ਤੇ ਸਭ ਤੋਂ ਗਹਿਰਾ ਵਾਰ ਉਸ ਸਮੇਂ ਹੋਇਆ ਜਦੋਂ ਤੁਸੀਂ ਬੋਟ ਕਲੱਬ ਦੀ ਰੈਲੀ ਦੇ ਵਿੱਚ ਸਿੱਖ ਕਤਲੇਆਮ ਨੂੰ ਇਹ ਕਹਿ ਕੇ ਸਿੱਧ ਕੀਤਾ ਕਿ ਜਦੋਂ ਕੋਈ ਵੱਡਾ ਦਰਖਤ ਡਿੱਗਦਾ ਹੈ ਤਾਂ ਧਰਤੀ ਹਿੱਲਦੀ ਹੈ। ਦੋਸਤੋ, ਇਹ ਰਾਜੀਵ ਗਾਂਧੀ ਦਾ ਬਿਆਨ ਬੜਾ ਗੰਦਾ ਸੀ, ਬੜਾ ਭੈੜਾ ਸੀ। ਉਹਨੇ ਆਖਿਆ ਸੀ ਸਿੱਖਾਂ ਨੂੰ, ਜਿਹਨੇ ਪੰਜ ਹਜ਼ਾਰ ਸਿੱਖ ਨੂੰ ਦਿੱਲੀ ਦੀਆਂ ਗਲੀਆਂ ਵਿੱਚ ਕੋਹ ਕੋਹ ਕੇ ਮਾਰਿਆ ਗਿਆ, ਉਹਨੇ ਕਿਹਾ ਕਿ ਮੇਰੀ ਮਾਂ ਮਾਰੀ ਹੈ, ਭਾਵ ਵੱਡਾ ਦਰਖਤ, ਤਾਂ ਕਰਕੇ ਸਿੱਖ ਮਰੇ ਆ ਤੇ ਜਾਇਜ਼ ਮਰੇ ਆ। ਇਸ ਤਰ੍ਹਾਂ ਦੋਸਤੋ ਬੜੀ ਉਹਨੂੰ ਹਰਮੰਦਰ ਸੰਧੂ ਨੇ ਕਿਸ ਤਰ੍ਹਾਂ ਚਿੱਠੀ ਦੇ ਵਿੱਚ ਉਹਨਾਂ ਨੂੰ ਦੋਸਤੋ ਉਲਾਂਭੇ ਦਿੱਤੇ ਹੈ, ਕਿਸ ਤਰ੍ਹਾਂ ਫਟਕਾਰਾਂ ਪਾਈਆਂ। ਕਹਿੰਦੇ ਕਾਸ਼ ਅੱਜ ਜੇ ਕਿਤੇ ਰਵਿੰਦਰਨਾਥ ਟੈਗੋਰ ਜਿਉਂਦਾ ਹੁੰਦਾ ਤਾਂ ਸਭ ਤੋਂ ਵੱਧ ਵਹਿਸ਼ੀ ਤੇ ਸਭ ਤੋਂ ਵੱਧ ਨਿਰਦਈ ਹੋਣ ਦੀ ਛਾਪ ਤੁਹਾਡੇ ਤੇ ਲਾਉਂਦਾ। ਕਹਿੰਦੇ ਜੇ ਰਵਿੰਦਰਨਾਥ ਟੈਗੋਰ ਅੱਜ ਜਿਉਂਦਾ ਹੁੰਦਾ ਤਾਂ ਸਭ ਤੋਂ ਵੱਡਾ ਵਹਿਸ਼ੀ ਤੇ ਦੁਸ਼ਮਣ ਤੁਹਾਨੂੰ ਮੰਨਿਆ ਜਾਂਦਾ। ਕਹਿੰਦੇ ਰਵਿੰਦਰਨਾਥ ਟੈਗੋਰ ਨੇ ਉੱਨੀ ਸੌ ਉੱਨੀ ਚ ਜਦੋਂ ਜਲਿਆਂ ਵਾਲੇ ਬਾਗ ਦੇ ਵਿੱਚ ਬਾਗ ਦੇ ਵਿੱਚ ਦੁਖਾਂਤ ਵਾਪਰਿਆ ਸੀ, ਕਹਿੰਦੇ ਉਹਨਾਂ ਨੇ ਆਪਣਾ ਨਾਈਟਹੁੱਡ ਦਾ ਜਿਹੜਾ ਖਿਤਾਬ ਸੀ ਉਹ ਛੱਡ ਦਿੱਤਾ ਸੀ, ਉਹਨੇ ਸਨਮਾਨ ਵਾਪਸ ਕਰਤਾ ਸੀ ਤੇ ਜਿਹੜੇ ਦੁਖੀ ਲੋਕ ਸੀ ਜਿਨ੍ਹਾਂ ਨਾਲ ਜ਼ੁਲਮ ਹੋਇਆ ਸੀ ਉਹਨਾਂ ਦੇ ਨਾਲ ਰਵਿੰਦਰਨਾਥ ਟੈਗੋਰ ਆ ਕੇ ਖੜ ਗਿਆ ਸੀ।
ਤੁਸੀਂ ਤੇ ਤੁਹਾਡੀ ਕਾਂਗਰਸ ਨੇ ਬੇਸ਼ਰਮੀ ਨਾਲ ਨੌਵੇਂ ਸਿੱਖ ਗੁਰੂ ਤੇਗ ਬਹਾਦਰ ਦੀ ਕੁਰਬਾਨੀ ਨੂੰ ਤੁਸੀਂ ਭੁੱਲ ਗਏ ਹੋ, ਜਿਹੜੇ ਹਿੰਦ ਦੇ ਰੱਖਿਅਕ, ਹਿੰਦ ਦੀ ਚਾਦਰ ਬਣੇ, ਤਿਲਕ ਜੰਜੂ ਦੇ ਵਾਸਤੇ ਜਿਨ੍ਹਾਂ ਨੇ ਆਪਣਾ ਸੀਸ ਕਟਾਇਆ, ਉਹਨਾਂ ਦੀ ਕੁਰਬਾਨੀ ਨੂੰ ਤੁਸੀਂ ਭੁੱਲ ਗਏ ਹੋ। ਤੁਸੀਂ ਬੜੇ ਮਾੜੇ ਲੋਕ, ਉਹਨਾਂ ਨੇ ਚਿੱਠੀ 'ਚ ਲਿਖਿਆ। ਤੁਸੀਂ ਕਵੀ ਇਕਬਾਲ ਦੀਆਂ ਸਤਰਾਂ ਵੀ ਭੁੱਲ ਗਏ ਹੋ। ਤੁਸੀਂ ਇਕਬਾਲ ਦੀਆਂ ਸਤਰਾਂ ਭੁੱਲ ਗਏ ਹੋ, ਜਿਨ੍ਹਾਂ ਵਿੱਚ ਇਕਬਾਲ ਨੇ ਆਖਿਆ ਸੀ, ਨਾ ਕਹੂੰ ਜਬ ਕੀ, ਨਾ ਕਹੂੰ ਤਬ ਕੀ, ਬਾਤ ਕਹੂੰ ਮੈਂ ਅਬ ਕੀ, ਅਗਰ ਨਾ ਹੋਤੇ ਗੁਰੂ ਗੋਬਿੰਦ ਸਿੰਘ ਤਾਂ ਸੁੰਨਤ ਹੋਤੀ ਸਭ ਕੀ। ਕਹਿੰਦੇ ਉਹ ਵੀ ਤੁਸੀਂ ਭੁੱਲ ਗਏ ਹੋ। ਤੁਸੀਂ ਕਿਰਤ ਘਣਾ ਨਾਲ ਸਿੱਖਾਂ ਦਾ ਸ਼ਾਨਦਾਰ ਇਤਿਹਾਸ ਨੂੰ ਅਣਗੌਲਿਆ ਕਰ ਰਹੇ ਹੋ, ਜਿਨ੍ਹਾਂ ਨੇ ਅਫਗਾਨਾਂ, ਤੁਰਕਾਂ ਤੇ ਹੋਰ ਵਿਦੇਸ਼ੀ ਹਮਲਾਵਰਾਂ ਨੂੰ ਪੱਕੇ ਤੌਰ ਤੇ ਕਹਿੰਦੇ ਭਾਰਤ ਨੂੰ ਲੁੱਟਣ ਤੋਂ ਰੋਕਿਆ, ਕਹਿੰਦੇ ਦੁਸ਼ਮਣ ਦੇ ਰਸਤੇ ਦੇ ਵਿੱਚ ਖੜ ਗਏ। ਕਹਿੰਦੇ ਉਹਨਾਂ ਨਾਲ ਤੁਸੀਂ ਇਹ ਜ਼ੁਲਮ ਕੀਤਾ ਜਿਹੜਾ ਤੁਹਾਡੀਆਂ ਅੱਖਾਂ ਖੋਲ੍ਹ ਸਕਦਾ। ਸਿੱਖਾਂ ਨੇ ਬਰਤਾਨੀਆਂ ਨੂੰ ਇਸ ਦੇਸ਼ ਵਿੱਚੋਂ ਕੱਢਣ ਲਈ, ਅੰਗਰੇਜ਼ਾਂ ਨੂੰ ਇਸ ਦੇਸ਼ ਵਿੱਚੋਂ ਕੱਢਣ ਲਈ ਸਿੱਖਾਂ ਨੇ ਕਿੰਨੀਆਂ ਕੁਰਬਾਨੀਆਂ ਕੀਤੀਆਂ। ਕਹਿੰਦੇ ਸਿੱਖ ਭਾਰਤ ਦੀ ਕੁੱਲ ਦੋ ਪਰਸੈਂਟ ਆਬਾਦੀ ਤੋਂ ਘੱਟ ਨੇ, ਪਰ ਉਹਨਾਂ ਨੇ ਆਜ਼ਾਦੀ ਦੀ ਲੜਾਈ ਵਿੱਚ ਨੱਬੇ ਪਰਸੈਂਟ ਕਹਿੰਦੇ ਹਿੱਸਾ ਪਾਇਆ। ਜੇਕਰ ਇੱਕ ਸੌ ਇੱਕੀ ਵਿਅਕਤੀਆਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਗਈ, ਉਹਨਾਂ ਚੋਂ ਤਰਾਨਵੇਂ ਬੰਦੇ ਸਿੱਖ ਸਨ। ਜੇਕਰ ਛੱਬੀ ਸੌ ਸੰਤਾਲੀ ਵਿਅਕਤੀਆਂ ਵਿੱਚੋਂ ਜਿਨ੍ਹਾਂ ਨੂੰ ਕਾਲੇ ਪਾਣੀ ਦੀ ਸਜ਼ਾ ਹੋਈ, ਉਹਨਾਂ ਚੋਂ ਇੱਕੀ ਸੌ ਸੰਤਾਲੀ ਬੰਦੇ ਸਿੱਖ ਸਨ। ਜਲਿਆਂ ਵਾਲੇ ਬਾਗ ਵਿੱਚ ਮਾਰੇ ਗਏ ਤੇਰਾਂ ਸੌ ਦੋ ਵਿਅਕਤੀਆਂ ਵਿੱਚੋਂ ਸੱਤ ਸੌ ਨੜਿਨਵੇਂ ਕਹਿੰਦੇ ਸਿੱਖ ਸਨ। ਇਸ ਤਰ੍ਹਾਂ ਹੋਰ ਵੀ ਹਜ਼ਾਰਾਂ ਸਿੱਖ ਜਿਨ੍ਹਾਂ ਦੀਆਂ ਜਾਇਦਾਦਾਂ ਜ਼ਬਤ ਕੀਤੀਆਂ ਗਈਆਂ ਤੇ ਜਿਨ੍ਹਾਂ ਦੇ ਚੁੱਲ੍ਹੇ ਤੁਸੀਂ ਛੀਣ ਲਏ, ਕਹਿੰਦੇ ਤੁਸੀਂ ਸਾਡਾ ਕੀ ਮੁੱਲ ਮੋੜੋਗੇ? ਦੋਸਤੋ, ਰਾਜੀਵ ਗਾਂਧੀ ਨੂੰ ਇਸ ਚਿੱਠੀ ਦੇ ਵਿੱਚ ਹਰਮੰਦਰ ਸਿੰਘ ਸੰਧੂ ਨੇ ਬੜਾ ਕੁਝ ਯਾਦ ਕਰਾਇਆ। ਉਹਨੇ ਅੱਗੇ ਚੱਲ ਕੇ ਜਿਹੜਾ ਹਿੰਦੂਆਂ ਨੇ, ਜਵਾਹਰ ਲਾਲ ਨਹਿਰੂ ਨੇ, ਗਾਂਧੀ ਨੇ ਸਿੱਖਾਂ ਨਾਲ ਵਾਅਦੇ ਕੀਤੇ ਸੀ, ਉਹ ਵੀ ਇਸ ਚਿੱਠੀ ਦੇ ਵਿੱਚ ਅੱਗੇ ਜਾ ਕੇ ਸਭ ਕੁਝ ਲਿਖਿਆ। ਦੋਸਤੋ, ਅਗਲੀਆਂ ਦੋ ਤਿੰਨ ਲੜੀਆਂ ਦੇ ਵਿੱਚ ਮੈਂ ਇਸ ਚਿੱਠੀ ਨੂੰ ਤੁਹਾਡੇ ਨਾਲ ਸਾਂਝੀ ਕਰਾਂਗਾ। ਇਹ ਤਾਂ ਕਰਕੇ ਮੈਂ ਸਾਂਝੀ ਕਰ ਰਿਹਾ ਕਿ ਹਰਮੰਦਰ ਸਿੰਘ ਸੰਧੂ ਦੇ ਕਤਲ ਨੂੰ ਮੈਂ ਬਹੁਤ ਵੱਡਾ ਸਿੱਖਾਂ ਵਿੱਚ ਨੁਕਸਾਨ ਮੰਨਦਾ ਹਾਂ। ਜੇਕਰ ਉਹ ਜਿਉਂਦੇ ਹੁੰਦੇ, ਸ਼ਾਇਦ ਉਹਨਾਂ ਨੇ ਖਾਲਸਾ ਪੰਚਾਇਤਾਂ ਬਣਾ ਦਿੱਤੀਆਂ ਹੁੰਦੀਆਂ ਤੇ ਸਿੱਖਾਂ ਦਾ ਰਾਜ ਹੁੰਦਾ। ਸ਼ਾਇਦ ਬੇਅੰਤ ਦੀ ਸਰਕਾਰ ਨਾ ਬਣਦੀ, ਹੋ ਸਕਦਾ ਬੇਅੰਤ ਦੀ ਜਗ੍ਹਾ ਤੇ ਮੁੱਖ ਮੰਤਰੀ ਹਰਮੰਦਰ ਸਿੰਘ ਸੰਧੂ ਹੁੰਦੇ, ਜਿਸ ਤਰ੍ਹਾਂ ਦੀ ਉਦੋਂ ਲਹਿਰ ਬਣੀ ਹੋਈ ਸੀ। ਪਰ ਉਹਨਾਂ ਦੀ ਮੌਤ ਬਹੁਤ ਹੀ ਇੱਕ ਵੱਡਾ ਸਿੱਖਾਂ ਵਾਸਤੇ ਘਾਟਾ ਸੀ। ਜੋ ਕੁਝ ਹੋਇਆ ਮੰਦਭਾਗਾ ਹੋਇਆ। ਮੈਂ ਇਸ ਚਿੱਠੀ ਦੇ ਰਾਹੀਂ ਤੁਹਾਡੇ ਸਾਹਮਣੇ ਉਹਨਾਂ ਦੀ ਸੱਚਾਈ ਰੱਖਣੀ ਚਾਹੁੰਦਾ ਹੈ ਕਿ ਹਰਮੰਦਰ ਸਿੰਘ ਸੰਧੂ ਦੇ ਅੰਦਰ ਕੀ ਕੁਝ ਛੁਪਿਆ ਹੋਇਆ ਸੀ, ਜਿਹੜਾ ਉਹਨਾਂ ਨੇ ਰਾਜੀਵ ਗਾਂਧੀ ਨੂੰ ਚਿੱਠੀ ਲਿਖ ਕੇ ਕਿੰਨੀਆਂ ਲਾਹਣਤਾਂ ਪਾਈਆਂ। ਇੱਕ ਪ੍ਰਧਾਨ ਮੰਤਰੀ ਨੂੰ ਲਾਹਣਤਾਂ ਪਾਉਣੀਆਂ ਕੋਈ ਸੌਖੀ ਗੱਲ ਨਹੀਂ ਹੁੰਦੀ। ਲੋਕ ਉਹਨਾਂ ਦੇ ਜੀ ਹਜ਼ੂਰਗੇ ਬਣ ਜਾਂਦੇ ਐ, ਪਰ ਹਰਮੰਦਰ ਸੰਧੂ ਨੇ ਬੜੀਆਂ ਲਾਹਣਤਾਂ ਪਾਈਆਂ। ਅਗਲੀ ਚਿੱਠੀ ਵਿੱਚ ਇਤਿਹਾਸ ਨੂੰ ਸਾਂਝਾ ਕਰਾਂਗੇ, ਜਿੱਥੇ ਤੁਸੀਂ ਹੋਰ ਬੜੀਆਂ ਚੰਗੀਆਂ ਮਾੜੀਆਂ ਦੋਸਤੋ ਚੀਜ਼ਾਂ ਦੇਖਦੇ ਹੋ। ਇਹੋ ਜਿਹੀ ਇਤਿਹਾਸਕ ਵੀਡੀਓ ਨੂੰ ਵੀ ਵੱਧ ਤੋਂ ਵੱਧ ਲਾਈਕ, ਸ਼ੇਅਰ ਸਾਂਝੀਆਂ ਕਰਿਆ ਕਰੋ, ਤਾਂ ਕਿ ਅਗਲੀਆਂ ਵੀਡੀਓ ਬਣਾਉਣ ਦਾ ਜਿਹੜਾ ਹੌਸਲਾ ਹੈ ਉਹ ਬਣਿਆ ਰਹਿੰਦਾ ਹੈ। ਚੈਨਲ ਨੂੰ ਸਬਸਕ੍ਰਾਈਬ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।